ਕਿਸਾਨ ਦੋਸਤੋ, ਇੱਕ ਨਿਵੇਕਲੀ ਪਹਿਲ ਕੀ ਹੈ ਕਿ ਨੌਵਾਂ ਸਾਹਿਤਕ ਮੇਲਾ ਕਰਵਾਇਆ ਜਾ ਰਿਹਾ ਹੈ ਪਿੰਡ harike kalan ਦੇ ਵਿੱਚ। ਕਿਹਦੇ ਵੱਲੋਂ? ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇਹ ਮੇਲਾ ਜਿਹੜਾ ਹੈਗਾ ਹੈ, ਧੰਨ ਧੰਨ babalangar singh ਜੀ ਸਪੋਰਟਸ ਕਲੱਬ ਰਜਿਸਟਰਡ, ਪਿੰਡ harike kalan, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਸਮੂਹ ਨਗਰ ਨਿਵਾਸੀ harike kalan ਨੇ ਮਿਲ ਕੇ ਜਿਹੜਾ ਹੈਗਾ ਇਹ ਇੱਕ ਪ੍ਰੋਗਰਾਮ ਕਰਵਾ ਰਹੇ ਹੈ। ਪ੍ਰੋਗਰਾਮ ਕਹਿਣਾ ਸਹੀ ਨਹੀਂ ਹੈਗਾ, ਇਹ ਇੱਕ ਸਾਹਿਤਕ ਮੇਲਾ ਕਰਵਾ ਰਹੇ ਹੈ। ਬੜੀ ਉੱਚੀ ਸੁੱਚੀ ਸੋਚ ਵਾਲੇ ਜਿਹੜੇ ਕਲੱਬ ਦੇ ਮੈਂਬਰ ਨੇ, ਜਸਪਾਲ ਸਿੰਘ ਜੀ, ਗੁਰਲਾਲ ਸਿੰਘ ਜੀ, ਕਰਨ ਬਰਾੜ ਜੀ ਜੋ ਕਿ ਆਸਟ੍ਰੇਲੀਆ ਦੇ ਰਹਿਣ ਵਾਲੇ ਹੈ, ਦਿਲਬਾਗ ਸਿੰਘ ਜੀ, ਜਗਸੀਰ ਸਿੰਘ ਜੀ, ਅੰਗਰੇਜ਼ ਸਿੰਘ ਜੀ, ਜਸਵਿੰਦਰ ਸਿੰਘ ਜੀ। ਇਹ ਮੈਂ ਉੱਚੀ ਸੁੱਚੀ ਸੋਚ ਕਿਉਂ ਕਹਿ ਰਿਹਾ? ਇਹਨਾਂ ਨੇ ਇਸ ਸਾਹਿਤਕ ਮੇਲੇ ਦੇ ਵਿੱਚ ਜਿਹੜਾ ਹੈਗਾ ਬਹੁਤ ਵਧੀਆ ਬੁਲਾਰੇ ਚੁਣੇ ਹੈ। ਜਿਸ ਤਰ੍ਹਾਂ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਹੈ, ਜੋ ਕਿ ਆਕਸਫੋਰਡ ਯੂਨੀਵਰਸਿਟੀ ਯੂਕੇ ਤੋਂ ਹੈ। ਇਹਨਾਂ ਦੇ ਕੋਈ ਵਿਸ਼ਾ ਹੈਗਾ ਪੰਜਾਬ ਦਾ ਭਵਿੱਖ, ਜੋ ਕਿ ਅੱਜ ਦੇ ਨੌਜਵਾਨਾਂ ਨੂੰ ਜਾਣਨਾ ਜ਼ਰੂਰੀ ਹੈ। ਬਹੁਤ ਚੰਗੇ ਬੁਲਾਰੇ ਨੇ। ਪ੍ਰੋਫੈਸਰ ਜਸਵੀਰ ਸਿੰਘ ਜੀ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਜਿਹੜੇ ਕਿ ਪੰਜਾਬ ਦੇ ਇਤਿਹਾਸ ਦੇ ਬਾਰੇ ਬਹੁਤ ਹੀ ਸਰਲ ਭਾਸ਼ਾ ਦੇ ਵਿੱਚ ਬਹੁਤ ਕੁਝ ਜਿਹੜਾ ਹੈਗਾ ਤੁਹਾਨੂੰ ਦੱਸਣਗੇ, ਪੰਜਾਬ ਦਾ ਇਤਿਹਾਸ ਤੇ ਨਾਬਰੀ। ਅੱਜ ਜ਼ਰੂਰਤ ਹੈ ਜਿਹੜੇ ਉਸਾਰੂ ਸੋਚ ਦੀ, ਉਸਾਰੂ ਘੋਲਾਂ ਦੀ, ਉਸਾਰੂ ਸੰਘਰਸ਼ਾਂ ਦੀ, ਤਾਂ ਸਾਡੇ ਜਿਹੜਾ ਹੈਗਾ ਲੋਕ ਘੋਲਾਂ ਦੇ ਹੀਰੋ ਸਰਦਾਰ ਮਨਜੀਤ ਸਿੰਘ ਧਨੇਰ ਕਿਸਾਨ ਆਗੂ ਇਹ ਲੋਕ ਘੋਲਾਂ ਦੀ ਜਿੱਤ ਦੇ ਬਾਰੇ ਜਿਹੜਾ ਹੈਗਾ ਤੁਹਾਡੇ ਨਾਲ ਗੱਲ ਕਰਨਗੇ। ਇਸੇ ਸਮੇਂ ਪ੍ਰੋਫੈਸਰ ਸੁਖਦੇਵ ਸਿੰਘ ਜੀ ਸਿਰਸਾ, ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਨੇ, ਇਹ ਸਮਕਾਲੀ ਸਥਿਤੀਆਂ 'ਚ ਲੇਖਕ ਦੀ ਭੂਮਿਕਾ, ਮਤਲਬ ਕਿ ਅੱਜ ਦੇ ਸਮੇਂ ਦੇ ਵਿੱਚ ਲੇਖਕ, ਚੰਗੇ ਲੇਖਕ ਅਤੇ ਕਿਤਾਬਾਂ ਪੜ੍ਹਨ ਵਾਲੇ ਜਿਹੜਾ ਹੈਗਾ ਨੌਜਵਾਨਾਂ ਦੀ ਬਹੁਤ ਜ਼ਰੂਰਤ ਹੈ, ਤਾਂ ਇੱਕ ਚੰਗੇ ਲੇਖਕ ਦੀ ਕੀ ਭੂਮਿਕਾ ਹੋ ਸਕਦੀ ਹੈ ਇਹਦੇ ਬਾਰੇ ਦੱਸਣਗੇ। ਇਸੇ ਸਮੇਂ ਜਿਹੜਾ ਹੈਗਾ ਇੰਨੀਆਂ ਮਹਾਨ ਸ਼ਖਸੀਅਤਾਂ ਦੇ ਵਿੱਚ ਮੈਂ ਤਾਂ ਇਸ ਲਾਇਕ ਨਹੀਂ ਹੈਗਾ, ਲੇਕਿਨ ਮੈਨੂੰ ਵੀ ਉਹਨਾਂ ਨੇ ਜਿਹੜਾ ਹੈਗਾ ਮਾਣ ਸਨਮਾਨ ਬਖਸ਼ਿਆ ਕਿ ਮੈਂ ਵੀ ਇੱਥੇ ਕੁਛ ਟਾਈਮ ਤੁਹਾਡੇ ਨਾਲ ਰੂਬਰੂ ਹੋਵਾਂਗਾ, ਗੱਲ ਕਰਾਂਗਾ ਕਿ ਕਿਸਾਨ ਨੌਜਵਾਨ ਜਿਹੜੇ ਹੈਗੇ ਆ ਇਹਨਾਂ ਦਾ ਭਵਿੱਖ ਕੀ ਹੈ, ਭਵਿੱਖ ਦੇ ਮਾਰਗਦਰਸ਼ਨ ਸੰਬੰਧੀ ਆਪਾਂ ਕੁਛ ਗੱਲਬਾਤ ਕਰਾਂਗੇ। ਤਾਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਵੱਲੋਂ ਖੁੱਲ੍ਹਾ ਸੱਦਾ ਹੈਗਾ, ਤੁਸੀਂ ਜਿਹੜਾ ਹੈਗਾ ਇੱਥੇ ਆਓ, ਇਸ ਮੇਲੇ ਦਾ ਆਨੰਦ ਲਵੋ। ਇੱਕ ਸਾਹਿਤਕ ਮੇਲਾ ਹੈਗਾ ਜਿੱਥੇ ਜਿਹੜਾ ਹੈਗਾ ਇਹ ਨਾਟਕ ਲੋਕ ਕਲਾ ਮੰਚ ਮਾਨਸਾ ਵੱਲੋਂ ਉਮੀਦਾਂ ਦੀ ਅਰਥੀ ਜਿਹੜਾ ਹੈਗਾ ਇਹ ਪੇਸ਼ ਕੀਤਾ ਜਾਏਗਾ। ਵਿਸ਼ੇਸ਼ ਸਨਮਾਨ ਹੋਣਗੇ, ਵਿੱਦਿਅਕ ਸਨਮਾਨ ਹੋਣਗੇ। ਸਭ ਤੋਂ ਵੱਡੀ ਗੱਲ, ਸਭ ਦੇ ਅਜੀਜ਼ ਪ੍ਰੋਫੈਸਰ ਨਰਿੰਦਰਜੀਤ ਸਿੰਘ ਬਰਾੜ, ਬਰਜਿੰਦਰਾ ਕਾਲਜ ਫਰੀਦਕੋਟ ਮੰਚ ਦਾ ਸੰਚਾਲਨ ਕਰਨਗੇ ਤੇ ਇਹ ਪ੍ਰੋਗਰਾਮ ਇੱਕ ਵਿਲੱਖਣ ਪ੍ਰੋਗਰਾਮ ਹੋ ਨਿਬੜੇਗਾ। ਤਾਂ ਇਸ ਪ੍ਰੋਗਰਾਮ ਦੇ ਵਿੱਚ ਦਸ ਫਰਵਰੀ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ, ਸਵੇਰੇ ਦਸ ਵਜੇ, ਦਾਣਾ ਮੰਡੀ, ਪਿੰਡ harike kalan, ਸ਼੍ਰੀ ਮੁਕਤਸਰ ਸਾਹਿਬ ਵਿਖੇ ਤੁਹਾਨੂੰ ਸਭ ਨੂੰ ਖੁੱਲ੍ਹਾ ਸੱਦਾ। ਧੰਨ ਧੰਨ babalangar singh ਜੀ ਸਪੋਰਟਸ ਕਲੱਬ ਪਿੰਡ harike kalan ਅਤੇ ਸਮੂਹ ਨਗਰ ਨਿਵਾਸੀ harike kalan ਵੱਲੋਂ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੇ ਲਈ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਤਾਂ ਆਓ ਮਿਲਦੇ ਹਾਂ ਫਿਰ ਆਪਾਂ ਦਸ ਤਰੀਕ ਨੂੰ ਤੇ ਕਰਦੇ ਹਾਂ ਵਿਚਾਰ ਚਰਚਾ ਤੇ ਸੁਣਦੇ ਹਾਂ ਆਪਣੇ ਜਿਹੜੇ ਹੈਗੇ ਆ ਮਹਾਨ ਸ਼ਖਸੀਅਤਾਂ ਨੂੰ, ਤੇ ਉਮੀਦ ਕਰਦਾ ਹਾਂ ਕਿ ਇਹ ਪ੍ਰੋਗਰਾਮ ਯਾਦਗਾਰੀ ਹੋ ਨਿਪੜੇਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।